ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਆਂਗੇ ਮਾਤਾ ਸ਼ੀਤਲਾ ਦੇ।
ਚਾਚੇ, ਵਲੌਗ ਬਣਾਓ, ਵਲੌਗ।
ਓ ਯਾਰ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਏ ਆਂਗੇ ਮਾਤਾ ਸ਼ੀਤਲਾ ਦੇ ਮੰਦਿਰ, ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ, ਪੰਜਾਬ। ਆਹ ਦੇਖੋ ਜੀ ਰਾਤ ਦਾ ਦ੍ਰਿਸ਼, ਉਹ ਸੀ ਮਾਤਾ ਦਾ ਮੰਦਿਰ। ਆਹ ਦੇਖੋ ਜੀ, ਇਹ 3 ਦਿਨ ਲਗਾਤਾਰ ਭਰਦਾ ਗਾ। ਦਿਨ ਰਾਤ ਦਾ ਹੁੰਦਾ ਜੀ ਇਹ ਮੇਲਾ, 3 ਦਿਨ ਲਗਾਤਾਰ ਭਰਦਾ ਗਾ।
ਉਰੇ ਆ, ਉਰੇ ਆ।
ਆ ਮਾਤਾ ਦਾ ਮੰਦਿਰ ਹੈ ਜੀ, ਮਾਤਾ ਸ਼ੀਤਲਾ ਦਾ। ਤੇ ਇੱਧਰ ਗੁਰਦੁਆਰਾ ਸਾਹਿਬ ਨੇ, ਇੱਧਰ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ। ਵਾਹਿਗੁਰੂ। ਰੁਮਾਲ ਨਹੀਂ ਹੈਗੀ। ਹੈ ਨਹੀਂ। ਹੁਣ ਆਇਆ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਆਇਆ ਮੇਰੇ ਗਾਲਾਂ ਡਰਾਮਾ ਚੱਲਦੀ। ਆ ਜਾਂਦੇ।
ਇਹ ਲੰਗਰ ਹਾਲ ਗੁਰਦੁਆਰਾ ਸਾਹਿਬ ਦਾ, ਜਿਹੜਾ ਦਿਨ ਰਾਤ ਇੱਥੇ ਲੰਗਰ ਚੱਲਦਾ ਗਾ। ਸੰਗਤ ਬਰਤਨਾਂ ਦੀ ਸੇਵਾ ਕਰਦੇ ਹੋਏ ਜੀ। ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ।
ਦੁਨੀਆਂ ਦੇ ਦੁੱਖ ਹਰਨ ਵਾਲਿਆ, ਖਾਲੀ ਭਰਨ ਵਾਲਿਆ, ਗਲੀਆਂ ਦੇ ਵਿੱਚ ਰੇਤ ਹਵਾ, ਗਲੀਆਂ ਦੇ ਵਿੱਚ ਰੇਤ ਹਵਾ, ਉੱਚੇ ਕਰ ਸਕਦੇ
ਹਾਂ ਪੁੱਤ, ਕੀ ਲੈਣਾ? ਦਵਾਉਣੇ ਮੇਰੇ ਪੁੱਤ ਨੂੰ। ਵਧੀਆ ਵਧੀਆ। ਆ ਦੇ, ਉਹ ਲਵਾਂਗੇ, ਗਾਹਾਂ ਲਵਾਂਗੇ ਪੁੱਤ। ਉਹ ਉੱਥੇ, ਉਹ ਦੇਖ। ਆ ਦੇਖੋ ਸਾਡੀ ਅਭੀ, ਅਭੀ ਕਹਿੰਦੀ ਉਹ ਖਿਡੌਣਾ ਲੈਣਾ, ਉਹ ਖਿਡੌਣਾ ਲੈਣਾ। ਇਹਨੂੰ ਪਰ ਖਿਡੌਣਾ ਦਵਾਵਾਂਗੇ। ਕੀ ਲਏਗਾ ਪੁੱਤ, ਦੱਸ ਕੀ ਲਏਗਾ? ਆਹਾ, ਕੀ ਲਏਗਾ ਦੱਸ? ਹੈਂ? ਕੀ? ਕੀ? ਦੱਸ। ਲਓ ਜੀ, ਅਸੀਂ ਹੁਣ ਚੱਲੇ ਆਂ ਆਪਣੇ ਘਰ ਨੂੰ। ਮੱਥਾ ਟੇਕ ਆਏ, ਕੁਲਫੀਆਂ ਛਕ ਆਏ, ਲੰਗਰ ਖਾਇਆ ਏ। ਆਲੇ ਆ ਸਾਡੇ ਨਿੱਕੇ ਨਿੱਕੇ ਦੀਂਹਦੇ ਤਾਂ ਹੈ ਨਹੀਂ ਹੋਏ। ਆ ਛੜਾ ਜੱਸੀ ਆਲੇ ਕੁਲਫੀਆਂ ਖਾ ਰਹੇ ਨੇ। ਉਹ ਉਧਰ ਸਾਡਾ ਨਿੱਕਾ ਜਿਹਾ ਕਾਕਾ ਵਾਲੇ ਅਬੂ, ਅਬੂ ਕੁਲਫੀ ਖਾ ਰਿਹਾ? ਅਬੂ ਕੁਲਫੀ ਖਾ ਰਿਹਾ। ਤੇ ਹੁਣ ਅਸੀਂ ਚੱਲੇ ਆਪਣੇ ਘਰ ਨੂੰ। ਮੱਥਾ ਟੇਕਤਾ, ਦੇਖੋ ਸੰਗਤ ਆ ਰਹੀ ਆ ਇੱਥੇ ਰਾਤ ਨੂੰ, ਦਿਨ ਰਾਤ ਮੱਥਾ ਟੇਕਦਾ, ਬਹੁਤ ਜ਼ਿਆਦਾ ਇਕੱਠ ਹੁੰਦਾ। ਤੇ ਉਧਰ ਰਿਹਾ ਮੇਲਾ ਪਿੰਡ ਕਾਲੇਕੇ, ਦੇਖੋ। ਚਲੋ, ਹਾਂ, ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ, thank you.